ਝੋਨੇ ਨੂੰ ਹੁਣ ਸੁੰਡੀ ਵਾਲੀ ਕਰ ਦਈਏ, ਮੇਰਾ ਝੋਨਾ 20 ਕੁ ਦਿਨ ਲਊ ਯਾਰ, ਪੱਤੇ ਹਰੇ ਪਏ ਆ, ਮੈਂ ਸੁੰਡੀ ਵਾਲੀ ਪਾ ਜਾਂ ਕਿ ਨਾ? ਝੋਨੇ ਦੀਆਂ ਮੁੰਜਰਾਂ ਜਿਹੀਆਂ ਮੁੜ ਗਈਆਂ, ਹੁਣ ਮੈਂ ਤੇਲੇ ਵਾਲੀ ਕਰਨੀ, ਉਹਦੇ ਨਾਲ ਸੁੰਡੀ ਵਾਲੀ ਪਾ ਦਈਏ। ਤਾਂ ਇਹ ਸਵਾਲ ਜਾਂ ਇਹ ਕੁਐਸਚਨ ਦਿਮਾਗ 'ਚ ਵੀ ਘੁੰਮਦੇ ਰਹਿੰਦੇ ਤੇ ਕਈ ਵਾਰੀ ਫੋਨ ਵੀ ਪਿਛਲੇ ਦਿਨਾਂ 'ਚ ਇਹ ਚੀਜ਼ ਤੇ ਆਏ ਆ। ਤਾਂ ਆਪਾਂ ਅੱਜ ਦੀ ਵੀਡੀਓ ਇਸੇ ਚੀਜ਼ ਤੇ ਬਣਾਵਾਂਗੇ ਵੀ ਝੋਨੇ ਨੂੰ ਲਾਸਟ ਸੁੰਡੀ ਵਾਲੀ ਕਦੋਂ ਕਿਉਂ ਕਰੀਏ ਕਿ ਨਾ ਕਰੀਏ। ਹੁਣ ਦੇਖੋ, ਇਹਨਾਂ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ। ਇਸ ਤਰ੍ਹਾਂ ਤੁਹਾਡੀਆਂ ਬੱਲੀਆਂ ਵੀ ਫੋਕੀਆਂ ਨਿਕਲਣਗੀਆਂ, ਜਿਹਨੂੰ ਗੋਹ ਵਾਲੀ ਹੋਊਗੀ, ਡੈਫੀਨੇਟ ਹੈ ਵੀ ਜਿਹੜੀ ਬੱਲੀ ਦੇ ਵਿੱਚ ਦਾਣਾ ਨਹੀਂ ਪਿਆ ਨਾ, ਉਹਨੂੰ ਗੋਹ ਵਾਲੀ ਹੈ। ਹੁਣ ਪਰ ਇੱਥੇ ਫਿਰ ਸਵਾਲ ਉੱਠਦਾ ਵੀ ਹੁਣ ਕਿਵੇਂ ਕਰੀਏ। ਦੇਖੋ, ਪਹਿਲਾਂ ਤਾਂ ਜਿਹੜੀਆਂ ਆਹ ਬੱਲੀਆਂ ਚਿੱਟੀਆਂ ਨਿਕਲ ਰਹੀਆਂ, ਇਹਦਾ ਕੰਮ ਨਿਬੜ ਚੁੱਕਿਆ, ਇਹਦੇ ਪਿੱਛੇ ਮੱਥਾ ਨਾ ਮਾਰੋ। ਇਹ ਬੱਲੀ 'ਚ ਦਾਣੇ ਨਹੀਂ ਪੈਂਦੇ, ਦੁਨੀਆ ਦੀ ਕੋਈ ਚੀਜ਼ ਨਹੀਂ ਬਣੀ ਜਿਹੜੀਆਂ ਆਹ ਬੱਲੀਆਂ ਨੂੰ ਹੁਣ ਦਾਣੇ ਪਾ ਦੇ। ਇਸ ਪੈਚ ਦੇ ਵਿੱਚ ਗੋਹ ਵਾਲੀ ਸੀ ਤਾਂ ਗੋਹ ਵਾਲੀ ਨੇ ਆਪਦਾ ਕੰਮ ਕਰਿਆ ਔਰ ਪੁਰਾਣਾ ਇੱਧਰ ਵੀ ਤੁਹਾਨੂੰ ਸੇਮ ਦਿਖਾਈ ਦਿੰਦਾ ਹੋਊ। ਕਈ ਵਾਰੀ ਇਸ ਤਰ੍ਹਾਂ ਦੀਆਂ ਬੱਲੀਆਂ ਫੋਕੀਆਂ ਜਿਹੀਆਂ ਨਿਕਲਦੀਆਂ, ਚਿੱਟੀਆਂ ਜਿਹੀਆਂ, ਤੇ ਫਿਰ ਆਪਾਂ ਇੱਥੇ ਸੁੰਡੀ ਵਾਲੀ ਤੇ ਮੱਥਾ ਮਾਰਦੇ। ਇਹਦੇ ਤੇ ਕੋਈ ਫਾਇਦਾ ਨਹੀਂ, ਇਸ ਤੋਂ ਬਾਅਦ ਤੁਸੀਂ ਇਹਨੂੰ ਦਾਣਾ ਨਹੀਂ ਪਾ ਸਕਦੇ, ਨਾ ਹੀ ਇਹ ਅੱਗੇ ਵਧੇ। ਜਿਹੜੇ ਦਾਣੇ ਬਣਨੇ ਸੀ ਬਣ ਚੁੱਕੇ ਆ, ਜਿਹੜਾ ਦੋਧਾ ਪੈਣਾ ਸੀ ਪੈ ਚੁੱਕਿਆ ਔਰ ਜਿਹੜਾ ਨਹੀਂ ਬਣਨਾ ਸੀ ਉਹ ਨਹੀਂ ਬਣਿਆ। ਦੋਨੋਂ ਚੀਜ਼ਾਂ ਤੁਹਾਡੇ ਸਾਹਮਣੇ ਆ, ਨੰਬਰ 1। ਨੰਬਰ 2, ਹੁਣ ਸੁੰਡੀ ਵਾਲੀ ਦਾ ਫਿਰ ਸਵਾਲ ਉੱਠਦਾ, ਕਿਉਂਕਿ ਇੱਕ ਕਿਸਾਨ ਦੀ ਨਾ ਇਹ ਚੀਜ਼ ਰਹਿੰਦੀ ਹੈ ਵੀ ਜਦੋਂ ਮੈਂ ਹੁਣ ਦਵਾਈ ਕਰੂੰਗਾ ਤੇ ਨਾਲ ਸੁੰਡੀ ਵਾਲੀ ਪਾ ਦਿਆਂ ਯਾਰ, ਪੱਤੇ ਮੇਰੇ ਹਰੇ ਜਿਹੇ ਆ, ਮੇਰਾ ਝੋਨਾ ਐਂ ਜੇ ਆ। ਦੇਖੋ, ਜੇ ਤਾਂ ਨੰਬਰ 1 ਤਾਂ ਇਹ ਆ ਵੀ ਵੈਸੇ ਤਾਂ ਸੁੰਡੀ ਇਸ ਤੋਂ ਬਾਅਦ ਕੋਈ ਜ਼ਿਆਦਾ ਵੱਡੀ ਸੁੰਡੀ ਦੀ ਆਫਤ ਨਹੀਂ ਆਉਂਦੀ। ਨੰਬਰ 2 ਤੇ ਅਗਰ ਤੁਹਾਡੇ ਪੱਤੇ ਇਸ ਕਲਰ 'ਚ ਹੋ ਚੱਲੇ, ਝੰਡੇ ਪੱਤੇ ਦਾ ਰੰਗ ਬਦਲ ਚੱਲਿਆ, ਫੇਰ ਵੀ ਤੁਸੀਂ ਭੁੱਲ ਜਾਓ, ਕਿਉਂਕਿ ਜਿਹੜਾ ਉਹਨੇ ਕੰਮ ਕਰਨਾ ਸੀ ਕਰਤਾ। ਇਸ ਤੋਂ ਬਾਅਦ ਸੁੰਡੀ ਪਹਿਲੀ ਗੱਲ ਤਾਂ ਆਉਂਦੀ ਨਹੀਂ, ਜੇ ਆ ਜੇ ਤਾਂ ਕੁਝ ਕਰਦੀ ਵੀ ਨਹੀਂ ਇਸ ਜੀ ਕੰਡੀਸ਼ਨ ਤੇ। ਇਸ ਕੰਡੀਸ਼ਨ ਤੇ ਥੋੜ੍ਹਾ ਡਰ ਲੱਗਦਾ, ਇਹ ਦੁਚਿੱਤੀ ਵਾਲਾ ਕੰਮ ਹੁੰਦਾ ਜਾਂ ਆਹ ਦੁਚਿੱਤੀ ਵਾਲਾ ਕੰਮ ਹੁੰਦਾ। ਪਰ ਫਿਰ ਦਿਨ ਦੇਖਿਆ ਕਰੋ, ਕਿਉਂਕਿ ਸੁੰਡੀ ਕੋਈ ਇਹ ਤਾਂ ਹੈ ਨਹੀਂ ਵੀ ਸੁੰਡੀ ਉੱਤੋਂ ਡਿੱਗੂਗੀ। ਸੁੰਡੀ ਆਉਣ ਤੋਂ ਪਹਿਲਾਂ ਭਮੱਕੜ ਆਊਗਾ, ਭਮੱਕੜ ਆਂਡੇ ਦੇਊ, ਆਂਡੇ ਚੋਂ ਸੁੰਡੀ ਨਿਕਲੂ ਤੇ ਸੁੰਡੀ ਨੁਕਸਾਨ ਕਰੂਗੀ। ਹੁਣ ਇਹ ਸਾਰੇ ਦਿਨ ਹੁੰਦੇ ਆ। ਉਹ ਜੀ ਪਹਿਲਾਂ ਵੀ ਆਪਾਂ ਇਸੇ ਤੇ ਬਹੁਤ ਵਾਰੀ ਗੱਲ ਕਰੀ ਵੀ ਮੱਸਿਆ ਤੇ ਪੂਰਨਮਾਸ਼ੀ ਵਾਲੇ, ਉਹਨਾਂ ਦਿਨਾਂ 'ਚ ਭਮੱਕੜ ਆਉਂਦਾ, ਬਾਕੀ ਬਾਅਦ 'ਚ ਸੁੰਡੀ ਆਉਂਦੀ ਹੈ। ਤਾਂ ਉਹ ਚੀਜ਼ਾਂ ਨੂੰ ਵੀ ਕੈਲਕੂਲੇਟ ਕਰਿਆ ਕਰੋ। ਅੰਨ੍ਹੇ ਦੀ ਵਾਹ ਵੈਸੇ ਹੀ ਖਰਚਾ ਕਰਨ ਦਾ ਕੋਈ ਬਹੁਤਾ ਦਮ ਨਹੀਂ ਹੈ। ਕੋਈ ਇਹ ਨਹੀਂ ਹੈ ਵੀ ਹੁਣ ਤੁਹਾਡੇ, ਹਾਂ, ਇਸ ਤੋਂ ਬਾਅਦ ਮੇਨ ਜਿਹੜਾ ਧਿਆਨ ਦੇਣਾ ਤੇਲੇ ਵਾਲੀ ਤੇ ਦੇ ਸਕਦੇ ਆ, ਕਿਉਂਕਿ ਜਿਹੜਾ ਕੰਮ ਹੋਣਾ ਸੀ ਉਹ ਹੋ ਚੁੱਕਿਆ। ਜਿਹੜੀਆਂ ਉੱਲੀ ਰੋਗ ਪੈਣੇ ਸੀ ਉਹ ਵੀ ਨਿਬੜ ਚੁੱਕੀ ਹੈ ਕਹਾਣੀ। ਜਿਹੜੀਆਂ ਡੋਡੀਆਂ ਪੈਣੀਆਂ ਸੀ, ਡੋਡੀ ਰੋਗ ਦਾ ਵੀ ਕੰਮ ਹੋ ਚੁੱਕਿਆ, ਨਾ ਇਹ ਮੁੜੇ ਨਾ ਇਹ ਘਟੇ।
ਜੋ ਹੋਣਾ ਸੀ ਹੋ ਗਿਆ। ਸਿਰਫ ਔਰ ਸਿਰਫ ਤੁਸੀਂ ਕਿੱਥੇ ਮੱਥਾ ਮਾਰ ਸਕਦੇ ਹੋ? ਹੌਪਰ ਤੇ। ਪਰ ਜੇ ਇਸ ਕੰਡੀਸ਼ਨ 'ਚ ਚਲਾ ਗਿਆ ਜਿਹਦੇ 90% ਦਾਣਿਆਂ ਦਾ ਕਲਰ ਵੀ ਚੇਂਜ ਹੋ ਗਿਆ, ਤਾਂ ਉੱਥੇ ਤੁਹਾਨੂੰ ਉਹਦੀ ਵੀ ਜ਼ਰੂਰਤ ਨਹੀਂ ਹੈ। ਇਹੋ ਜਿਹੀ ਕੰਡੀਸ਼ਨ ਤੇ ਜਿੱਥੇ ਵਾਲੇ ਬੱਲੀ ਝੁਕਣ ਲੱਗੀ ਹੈ, ਮਿਲਕਿੰਗ ਸਟੇਜ ਸਟਾਰਟ ਹੈਗੀ, ਤਾਂ ਇੱਥੇ ਤੁਸੀਂ ਕੀ ਹੈ, ਸਿਰਫ ਔਰ ਸਿਰਫ ਹੌਪਰ ਲਈ ਮੱਥਾ ਪੱਚੀ ਕਰ ਸਕਦੇ ਹੋ। ਤਾਂ ਇਹ ਸਵਾਲ ਕਾਫੀ ਦਿਨਾਂ ਦੇ ਆ ਵੀ ਰਹੇ ਸੀ, ਕਾਫੀ ਕਿਸਾਨ ਇਹ 'ਚ ਉਲਝੇ ਵੀ ਪਏ ਸੀਗੇ ਵੀ ਯਾਰ ਹੁਣ ਸੁੰਡੀ ਵਾਲੀ ਕਦੋਂ ਕਰੀਏ ਜਾਂ ਨਾ ਕਰੀਏ। ਤਾਂ ਕਿਸਾਨ ਵੀਰੋ, ਗੋਹ ਵਾਲੀ ਪਿੱਛੇ ਹੁਣ ਮੱਥਾ ਨਾ ਮਾਰੋ, ਟਾਈਮ ਲੰਘ ਚੁੱਕਿਆ। ਪੱਤਾ ਲਪੇਟਦਾ ਇਸ ਤੋਂ ਬਾਅਦ ਮੈਨੂੰ ਅੱਜ ਜੇ ਮੈਂ ਕਰਾਂ ਤਾਂ ਇਹ 2 ਤਰੀਕ ਦੀ ਵੀਡੀਓ ਆ, ਇਸ ਤੋਂ ਬਾਅਦ ਕੋਈ ਜ਼ਿਆਦਾ ਵੱਡੇ ਚਾਂਸ ਨਹੀਂ ਹੈ ਔਰ ਝੋਨਾ ਤੁਹਾਡਾ ਵੱਢਿਆ ਜਾਊਗਾ, ਕਿਉਂਕਿ ਅਗਲੇ ਮੱਸਿਆ ਤੇ ਪੂਰਨਮਾਸ਼ੀ ਆਉਣ ਤੋਂ ਪਹਿਲਾਂ ਤਕਰੀਬਨ ਵਾਹਣ ਵਿਹਲੇ ਹੋਣਗੇ, ਤਕਰੀਬਨ ਕੰਬਾਈਨਾਂ ਚੱਲ ਜਾਣਗੀਆਂ। ਤਾਂ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਹੀ ਦਵਾਈਆਂ ਤੇ ਖਰਚਾ ਕੀਤਾ ਜਾਵੇ।